ਸੱਠ ਹਜ਼ਾਰ ਦਾ। ਦੋਸਤੋ, ਜਗਤਜੀਤ ਕੰਪਨੀ ਦਾ ਰੀਪਰ ਪੈ ਜਾਊਗਾ ਆਪਾਂ ਨੂੰ ਕੁੱਲ ਤੇ ਕੁੱਲ
ਨੜਿੰਨਵੇਂ ਹਜ਼ਾਰ ਦਾ, ਸੱਤਰ ਹਜ਼ਾਰ ਦਾ।
ਚਲਾ ਦਿਆ। ਹਾਂਜੀ ਦੋਸਤੋ, ਜੀ ਐਂਡ ਬੀ ਘੋੜੇ ਨਾਲ ਤੁਹਾਡਾ ਸਵਾਗਤ ਹੈ ਵੀਰੇ। ਆਸ ਕਰਦੇ ਹਾਂ ਭਰਾ ਸਾਰੇ ਠੀਕ ਠਾਕ ਹੋਵਾਂਗੇ। ਆਪਾਂ ਤੁਹਾਡੇ ਲਈ ਲੈ ਕੇ ਆਏ ਵੀਰੇ ਅੱਜ ਰੀਪਰਾਂ ਦੀ ਵੀਡੀਓ। ਤਕਰੀਬਨ ਆਪਣੇ ਕੋਲੇ ਵੀਰੇ ਖੇਤੀ ਦੀ ਸਾਰੀ ਮਸ਼ੀਨਰੀ ਹੁੰਦੀ ਹੈ। ਜੁੜੇ ਰਹੋ ਆਪਣੇ ਪੇਜ ਨਾਲ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ। ਤੁਹਾਨੂੰ ਆਪਾਂ ਸਾਰੀ ਵੀਡੀਓ ਆਪਣਾ ਡਿਟੇਲ ਦੇਵਾਂਗੇ ਸਾਰੀ ਮਸ਼ੀਨਰੀ the, but ਦਿਖਾਵਾਂਗੇ ਤੁਹਾਨੂੰ ਅੱਜ ਆਪਾਂ ਇਕੱਲੇ ਰੀਪਰ, ਜਿਹੜੇ ਆਪਣੇ ਕੋਲੇ ਰੀਪਰ ਨੇ। ਰੀਪਰਾਂ ਦੇ ਵਿੱਚ ਵੀਰੇ ਜ਼ਿਆਦਾ ਪੀਸ ਹੋਣ ਕਰਕੇ ਆਪਾਂ ਦੋ ਪਾਰਟ ਤਿਆਰ ਕਰਨੇ ਨੇ, ਦੋ ਵੀਡੀਓ ਬਣਾਵਾਂਗੇ। ਨੈਕਸਟ ਵੀਡੀਓ ਨਾਲ ਵੀ ਜੁੜੇ ਰਹੋ। ਆਓ ਕੱਲੇ ਕੱਲੇ ਰੀਪਰ ਦੀ ਆਪਾਂ ਉਧਰੋਂ ਸਟਾਰਟਿੰਗ ਕਰਦੇ ਹਾਂ। ਕੱਲੇ ਕੱਲੇ ਦਾ ਰੇਟ ਫੁੱਲ ਡਿਟੇਲ ਤੁਹਾਨੂੰ ਦਿੰਦੇ ਹਾਂ। ਵੀਡੀਓ ਨੂੰ ਸਕਿਪ ਨਾ ਕਰਿਓ ਵੀਰੇ, ਤੁਹਾਨੂੰ ਫੁੱਲ ਡਿਟੇਲ ਮਿਲ ਜੂਗੀ, ਫੋਟੋ ਮੰਗਣ ਦੀ ਲੋੜ ਨਹੀਂ ਪੈਣੀ ਭਰਾ। ਆਓ ਵੀਰੇ ਕਰਦੇ ਹਾਂ ਸਟਾਰਟਿੰਗ, ਕੱਟ ਦੇ। ਹਾਂਜੀ ਦੋਸਤੋ, ਸਭ ਤੋਂ ਸ਼ੁਰੂ 'ਚ ਆਪਣੇ ਕੋਲੇ ਰੀਪਰ ਆ ਗਏ ਨਿਊ ਵਿਸ਼ਵਕਰਮਾ ਦਾ ਦੋ ਹਜ਼ਾਰ ਸੋਲਾਂ ਮਾਡਲ, ਪੰਜਾਬ ਵਾਲਾ ਪੀਸ ਹੈ, ਪੰਜਾਬ ਵਾਲਾ ਜਾਲ ਹੈ। ਤੇ ਬਲੇਡਾਂ ਦੀ ਕੰਡੀਸ਼ਨ ਵੀਰੇ ਓਨਲੀ ਬਲੇਡ ਚੇਂਜ ਕਰਨੇ ਨੇ ਆਪਾਂ ਪਾਸੇ, ਨਵੇਂ ਬਲੇਡ ਪਾਉਣ ਦੀ ਲੋੜ ਨਹੀਂ, ਸਾਰਿਆਂ ਦੇ ਪਾਸੇ ਘੁਮਾ ਕੇ ਚੱਲਣਗੇ ਵੀਰੇ। ਪੂਰੀ ਸੋਹਣੀ ਕੰਡੀਸ਼ਨ ਵਾਲਾ ਨਿਊ ਵਿਸ਼ਵਕਰਮਾ ਦਾ ਵੀਰੇ ਦੋ ਹਜ਼ਾਰ ਸੋਲਾਂ ਮਾਡਲ ਰੀਪਰ ਹੈ। ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ, ਰੇਟ ਆਪਾਂ ਨੂੰ ਪੈ ਜਾਊਗਾ ਵੀਰੇ ਇੱਕ ਲੱਖ ਪੈਂਤੀ ਹਜ਼ਾਰ ਦਾ ਰੀਪਰ। ਸਾਫ ਸੁਥਰਾ ਹੈ ਵੀਰੇ, ਪੱਖੇ ਲਪੇਟਾਂ ਦੀ ਫੁੱਲ ਜ਼ਿੰਮੇਵਾਰੀ ਹੈ ਵੀਰੇ। ਆਪਾਂ ਕੋਈ ਰਿਪੇਅਰ ਤੇ ਪੈਸੇ ਨਹੀਂ ਲਾਉਣੇ ਜਾ ਕੇ। ਰੀਲ ਦੇ ਪੈਂਪਾਂ ਤੋਂ ਲੈ ਕੇ ਫਿੰਗਰਾਂ ਤੋਂ ਲੈ ਕੇ ਬਲੇਡਾਂ ਤੱਕ A to Z ਕੰਮ ਜਮਾ ਓਕੇ ਹੈ। ਵੀ ਆਪਾਂ ਨੂੰ ਜਾ ਕੇ ਜ਼ੋਰ ਮਾਰ ਕੇ ਦੋ ਤਿੰਨ ਹਜ਼ਾਰ ਰੁਪਏ ਨਾਲ ਇਹ ਰੀਪਰ ਚੱਲਦਾ ਹੋ ਜਾਊਗਾ ਵੀਰੇ। ਬਹੁਤਾ ਕੋਈ ਐ ਨਹੀਂ ਵੀ ਦਸ ਪੰਦਰਾਂ ਹਜ਼ਾਰ ਦਾ ਖਰਚਾ ਹੈ। ਜਿਹੜੇ ਬਾਈ ਨੇ ਪੰਜਾਬ ਏਰੀਆ ਚਲਾਉਣਾ, ਪੰਜਾਬ ਵਾਲੀ ਜਾਲ ਹੈ। ਤੇ ਆਪਣੇ ਕੋਲੇ ਅੱਗੇ ਆ ਗਿਆ ਭਰਾ ਨਿਊ ਵਿਸ਼ਵਕਰਮਾ ਦਾ ਵੀਹ ਮਾਡਲ ਰੀਪਰ ਛਪੰਜਾ ਇੰਚੀ, ਦੋ ਹਜ਼ਾਰ ਵੀਹ ਮਾਡਲ ਹੈ ਜੀ ਰੀਪਰ। ਇਹ ਵੀ ਵੀਰੇ ਪੂਰੀ ਸੋਹਣੀ ਕੰਡੀਸ਼ਨ 'ਚ ਹੈ, ਪੂਰੀ ਸਾਫ ਸੁਥਰੀ ਕੰਡੀਸ਼ਨ ਦਾ ਰੀਪਰ ਹੈ ਵੀਰੇ। ਤਕਰੀਬਨ ਬਲੇਡ ਇਹਦੇ ਵੀ ਐ ਮੰਨ ਕੇ ਚੱਲੋ ਪਾਸਾ ਚੇਂਜ ਕਰਕੇ ਹੀ ਚੱਲਣਗੇ ਵੀਰੇ, ਪਾਸਾ ਚੇਂਜ ਕਰਨ ਵਾਲੇ ਬਲੇਡ ਨੇ। ਸੋਹਣੀ ਕੰਡੀਸ਼ਨ ਵਾਲਾ ਰੀਪਰ ਵੀਰੇ। ਥੋੜੀ ਮੋਟੀ ਦੇਖੋ ਰਿਪੇਅਰ ਜਿਵੇਂ ਵੀਹ ਮਾਡਲ ਨੇ ਹੁੰਦੀ ਹੈ, ਪਰ ਐ ਨਹੀਂ ਹੈਗਾ ਵੀ ਜਾ ਕੇ ਉਹੀ ਪੰਦਰਾਂ ਵੀਹ ਹਜ਼ਾਰ ਰੁਪਇਆ ਪਾਲੂਗਾ ਭਰਾ। ਰੇਟ ਇਹਦਾ ਵੀ ਬਿਲਕੁਲ ਜਾਇਜ਼ ਵੀਰੇ, ਜਮਾ ਜਾਇਜ਼ ਰੇਟ ਆਪਾਂ ਨੂੰ ਇੱਕ ਲੱਖ ਸੱਠ ਹਜ਼ਾਰ ਦਾ ਪੀਸ ਪੈ ਜਾਊਗਾ ਵੀਰੇ। ਰੇਟ ਆਪਣੇ ਭਰਾ ਸਾਰਿਆਂ ਦੀ ਜਾਇਜ਼ ਰੱਖੇ ਹੋਏ ਨੇ। ਹਰ ਇੱਕ ਤਰ੍ਹਾਂ ਦੀ ਮਸ਼ੀਨਰੀ ਆਪਣੇ ਕੋਲੇ ਮਿਲ ਜਾਂਦੀ ਹੈ ਵੀਰੇ। ਉਹ ਸਾਈਡ ਵੀ ਦਿਖਾ ਦੇ ਭਰਾ, ਤਕਰੀਬਨ ਫੁੱਲ ਡਿਟੇਲ ਦੇ ਦਿਆ ਕਰੋ ਵੀਰੇ। ਅੰਦਰ ਖੜੇ ਨੇ ਰੀਪਰ, ਥੋੜ੍ਹਾ ਜਿਹਾ ਹਨੇਰਾ ਪੈਂਦਾ ਹੀ ਹੋਣਾ ਵੀਡੀਓ 'ਚ ਦੇਖ ਰਹੇ ਹੋ ਤੁਸੀਂ। ਜਮਾ ਪਿੱਛੋਂ ਵੀਰੇ ਢੱਕਣ ਵਗੈਰਾ, ਲਪੇਟਾਂ ਵਗੈਰਾ ਤੇ ਪੱਖਾ ਵਗੈਰਾ ਦੀ ਕੰਡੀਸ਼ਨ ਵੀਰੇ ਜਮਾ ਓਕੇ ਹੈ। ਆਪਣਾ ਉੱਗਰ ਵਗੈਰਾ ਵੀ ਸਾਫ ਸੁਥਰਾ ਵੀਰੇ, ਸਾਰੀ ਸਾਫ ਸੁਥਰੀ ਕੰਡੀਸ਼ਨ ਦੀ ਮਸ਼ੀਨ ਹੈ। ਤੇ ਆਪਣੇ ਕੋਲੇ ਰੀਪਰ ਤਕਰੀਬਨ ਜਿਹੜੇ ਅੰਦਰ ਨੇ ਵੀਰੇ ਪੀਸ ਸਾਰੇ ਸਾਫ ਸੁਥਰੇ ਨੇ। ਆਪਾਂ ਨੂੰ ਘੱਟ ਰੇਟ ਵਾਲੇ ਕਿਸੇ ਭਰਾ ਨੇ ਕੋਈ ਸੱਤਰ ਅੱਸੀ ਹਜ਼ਾਰ ਦਾ ਵੀ ਰੀਪਰ ਲੈਣਾ, ਉਹ ਵੀ ਜੁੜੇ ਰਹੋ ਵੀਰੇ, ਤੁਹਾਨੂੰ ਸਾਰੇ ਹੀ ਰੀਪਰ ਦਿਖਾਵਾਂਗੇ। ਆਪਾਂ ਨੇ ਕਿਸੇ ਨੇ ਕੋਈ ਟਰਾਲੀ, ਕੋਈ ਟਰੈਕਟਰ, ਕੋਈ ਕੰਪਾਈਨ ਲੈਣੀ ਹੈ ਵੀਰੇ, ਸਾਰੇ ਇੰਪਲੀਮੈਂਟ ਮਿਲਣਗੇ ਆਪਣੇ ਕੋਲੇ। ਸਾਰਿਆਂ ਦੀ ਤੁਹਾਨੂੰ ਵੀਡੀਓ ਪਾਉਂਦੇ ਰਹਾਂਗੇ। ਆਪਣੇ ਪੇਜ ਨਾਲ ਜੇ ਨਾਲ ਜੁੜੇ ਰਹੋ, ਚੈਨਲ ਨਾਲ ਵੀਰੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰਕੇ ਤਾਂ ਜੋ ਕਿਸੇ ਹੋਰ ਭਰਾ ਤੱਕ ਪਹੁੰਚ ਸਕੇ। ਅੱਗੇ ਆ ਗਿਆ ਵੀਰੇ ਦੋ ਹਜ਼ਾਰ ਪੱਚੀ ਮਾਡਲ, ਪੱਚੀ ਮਾਡਲ ਵੀਰੇ ਰੀਪਰ, ਇਹ ਵੀ ਜਮਾ ਨਵਾਂ ਨਕੋਰ ਹੈ। ਇਹਦਾ ਵੀ ਵੀਰੇ ਇੱਕ ਪਾਸਾ ਯੂਜ ਹੋਇਆ ਹੈ, ਇੱਕ ਪਾਸਾ ਹੀ ਪਿਆ, ਇੱਕ ਪਾਸਾ ਹੀ ਯੂਜ ਹੋਇਆ ਬਲੇਡਾਂ ਦਾ। ਨਾਲ ਦੀ ਕੰਡੀਸ਼ਨ ਵੀਰੇ ਨਵੇਂ ਵਰਗੀ ਲਈ ਖੜਿਆ, ਦੋ ਹਜ਼ਾਰ ਪੱਚੀ ਮਾਡਲ ਆ। ਰੇਟ ਵੀਰੇ ਇਹਦਾ ਵੀ ਹੈਰਾਨ ਕਰਨ ਵਾਲੀ ਹੈ ਵੀਰੇ, ਸਵਾ ਆਪਣਾ ਢਾਈ ਲੱਖ ਰੁਪਿਆ ਰੇਟ ਪਊਗਾ ਪੱਚੀ ਮਾਡਲ ਦਾ ਸੱਠ ਇੰਚੀ ਦਾ। ਕਿਤੇ ਰੇਟ ਨਹੀਂ ਵੀਰੇ ਮਿਲਣਾ ਆਪਾਂ ਨੂੰ।
ਆ ਜਾਓ ਭਰਾ, ਅੱਗੇ ਦਿਖਾ ਦਿਓ। ਕੁੱਲ ਤੇ ਕੁੱਲ ਢਾਈ ਲੱਖ ਰੁਪਏ ਦਾ ਵੀਰੇ। ਰੀਪਰ ਹੈਗਾ ਪੂਰਾ ਸਾਫ ਸੁਥਰਾ ਜਿਹਾ ਵੀਰੇ, ਪੱਖੇ ਲਪੇਟਾਂ ਦਾ ਜਮਾ ਓਕੇ ਹੈ। ਠੰਡ ਵੀ ਬਹੁਤ ਜ਼ਿਆਦਾ ਹੈ। ਅੱਗੇ ਨੂੰ ਆ ਜਾ ਭਰਾ, ਚੰਨੀ ਆ ਗਿਆ। ਚੰਨੀ ਦੀ ਵੀਰੇ ਤੁਹਾਨੂੰ ਹਰ ਇੱਕ ਬਾਈ ਨੂੰ ਪਤਾ ਹੀ ਹੈ ਮਾਰਕੀਟ ਦਾ ਮਾਰਕੀਟ ਵੈਲਿਊ ਕੀ ਹੈ। ਤੇ ਤਕਰੀਬਨ ਨਵਾਂ ਰੀਪਰ ਵੀਰੇ ਸਵਾ ਕੁ ਚਾਰ ਦੇ ਆਸ-ਪਾਸ ਹੈ। ਇਹ ਵੀ ਆਪਾਂ ਤੁਸੀਂ ਐ ਮੰਨ ਕੇ ਚੱਲੋ ਵੀ ਨਵਾਂ ਰੀਪਰ ਲੈਣਾ, ਨਵਾਂ ਹੀ ਮਿਲ ਰਿਹਾ ਆਪਣੇ ਆਪਾਂ ਨੂੰ। ਟਾਪੇ 'ਚ ਵੀ ਰੰਗ ਪਿਆ ਵੀਰੇ ਅੰਦਰਲੀ ਸਾਈਡ ਆ, ਜਿਹੜੇ 'ਚ ਆਪਾਂ ਐ ਸਮਝੋ ਵੀ ਮਾਲ ਚੱਲਣਾ, ਉਹ 'ਚ ਵੀ ਰੰਗ ਪਿਆ। ਫਰੰਟ ਉਗਰ 'ਚ ਰੰਗ ਵੀਰੇ, ਥੱਲੇ ਵਾਲੀ ਚਾਦਰ ਤੇ ਰੰਗ। ਨਵਾਂ ਮੰਨ ਕੇ ਰੀਪਰ ਲੈ ਜਿਓ, ਨਵੀਂ ਕੰਡੀਸ਼ਨ ਦਾ, ਦੋ ਹਜ਼ਾਰ ਪੱਚੀ ਮਾਡਲ ਆ। ਰੇਟ ਰਹੂਗਾ ਵੀਰੇ ਕੁੱਲ ਸਾਢੇ ਤਿੰਨ ਲੱਖ ਰੁਪਈਆ। ਚੌਂਹਠ ਇੰਚੀ ਰੀਪਰ ਹੈ ਜੀ, ਬਾਈ ਸੌ ਮਾਡਲ ਹੈ, ਸਿੰਗਲ ਪੱਖੇ ਵਾਲਾ ਹੁੰਦਾ ਵੀਰੇ ਚੰਨੀ। ਨਵੀਂ ਕੰਡੀਸ਼ਨ 'ਚ ਜਮਾ ਨਵਾਂ ਰੀਪਰ ਹੈ ਜੀ, ਜਮਾ ਜਾਇਜ਼ ਰੇਟ ਸਾਢੇ ਤਿੰਨ ਲੱਖ ਰੁਪਈਆ। ਘਰੇ ਬੈਠੇ ਤੁਸੀਂ ਵੀਡੀਓ ਦੇਖ ਕੇ ਆਪਣੇ ਤੋਂ ਫੋਨ ਤੇ ਵੀ ਮੰਗਾ ਸਕਦੇ ਹੋ ਵੀਰੇ ਰੀਪਰ। ਤੇ ਕਿਰਾਇਆ ਲੱਗੂਗਾ ਵੀਰੇ ਸੋਲਾਂ ਰੁਪਏ ਕਿਲੋਮੀਟਰ, ਤੁਹਾਨੂੰ ਘਰੇ ਬੈਠੇ ਨੂੰ ਰੀਪਰ ਭੇਜ ਸਕਦੇ ਹਾਂ ਵੀਰੇ ਆਪਾਂ। ਅੱਗੇ ਆ ਗਿਆ ਵੀਰੇ ਦਸ਼ਮੇਸ਼ ਮਲੇਰਕੋਟਲਾ, ਜੋ ਕਿ ਵੀਰੇ ਤੁਸੀਂ ਆਪਣੀ ਡੇਲੀ ਦੇਖਦੇ ਹੋ ਵੀਰੇ। ਨਵਿਆਂ ਦੀ ਬੁਕਿੰਗ ਬਹੁਤ ਜ਼ਿਆਦਾ ਹੋ ਰਹੀ ਹੈ ਰੀਪਰ ਦੀ। ਰੀਪਰ ਇਹ ਵੀ ਵੀਰੇ ਕੁਆਲਿਟੀ ਨੰਬਰ ਵਨ ਤੇ ਚੱਲ ਰਿਹਾ ਅੱਜ ਦੀ ਘੜੀ ਸਭ ਤੋਂ ਵੀਰੇ। ਚੀਜ਼ ਵੀ ਬਹੁਤ ਟੌਪ ਬਣਾਈ ਹੈ, ਹਰ ਇੱਕ ਨਾਟਨ ਤੱਕ ਵੀਰੇ, ਕੋਈ ਬਾਸ਼ਲ ਤੱਕ ਵੀ ਧਿਆਨ 'ਚ ਰੱਖ ਕੇ ਲਾਈ ਹੈ। ਹਰ ਇੱਕ ਚੀਜ਼ ਕੁਆਲਿਟੀ ਦੀ ਮਿਲੂਗੀ ਦਸ਼ਮੇਸ਼ ਤੇ। ਤੇਈ ਮਾਡਲ ਵੀਰੇ, ਇੱਕ ਲੱਖ ਪਚਾਨਵੇਂ ਹਜ਼ਾਰ ਦਾ ਰੀਪਰ ਪੈ ਜਾਊਗਾ ਇਹ। ਤੇਈ ਮਾਡਲ, ਸਾਫ ਸੁਥਰੀ ਜੀ ਕੰਡੀਸ਼ਨ 'ਚ ਹੈ। ਦਸ਼ਮੇਸ਼ ਮਲੇਰਕੋਟਲਾ, ਵੱਡੇ ਟਾਇਰਾਂ 'ਚ, ਨਾਟ ਗਿਆਰਾਂ 'ਚ ਭਰਾ। ਹਾਂ, ਰਿਪੇਅਰ ਥੋੜੀ ਮੋਟੀ ਜਿਵੇਂ ਭਾਲਦੀ ਹੁੰਦਾ ਰੀਪਰ ਵੀਰੇ, ਉਹ ਕੰਡੀਸ਼ਨ ਹੈ। ਪੱਖੇ ਲਪੇਟਾਂ ਦਾ ਜਮਾ ਓਕੇ ਹੈ। ਕੁੱਲ ਇੱਕ ਲੱਖ ਪਚਾਨਵੇਂ ਹਜ਼ਾਰ 'ਚ ਤੇਈ ਮਾਡਲ। ਅੱਗੇ ਆ ਗਿਆ ਪੱਚੀ ਮਾਡਲ ਐਗਰੀ ਜ਼ੋਨ, ਗੁੱਡੀ ਵਾਲੇ ਟਾਇਰਾਂ 'ਚ ਆ ਗਿਆ ਜੀ। ਪੱਚੀ ਮਾਡਲ ਐਗਰੀ ਜ਼ੋਨ, ਫਰੰਟ ਉਗਰ ਵਗੈਰਾ ਤੇ ਰੰਗ, ਫਿੰਗਰਾਂ ਵਗੈਰਾ ਜਮਾ ਓਕੇ ਵੀਰੇ। ਓਨਲੀ ਇੱਕ ਸੀਜ਼ਨ ਚੱਲਿਆ ਆ। ਹਾਂ, ਪੱਚੀ ਨਹੀਂ, ਸੌਰੀ, ਚੌਵੀ ਮਾਡਲ ਹੈ ਜੀ ਇਹ। ਚੌਵੀ ਮਾਡਲ ਰੀਪਰ ਹੈ। ਰੀਪਰ ਹੈਗਾ ਜਮਾ ਨਵੀਂ ਕੰਡੀਸ਼ਨ 'ਚ। ਰੇਟ ਵੀਰੇ ਇਹਦਾ ਰਹੂਗਾ ਆਪਾਂ ਨੂੰ ਦੋ ਲੱਖ ਤੀਹ ਹਜ਼ਾਰ ਦਾ ਪੈ ਜਾਊਗਾ ਜੀ। ਜਮਾ ਨਵਾਂ ਰੀਪਰ ਮੰਨ ਕੇ ਲੈ ਜਿਓ ਦੋ ਲੱਖ ਤੀਹ ਹਜ਼ਾਰ 'ਚ ਐਗਰੀ ਜ਼ੋਨ। ਹਾਂ, ਸਤਵੰਜਾ ਇੰਚੀ ਜੀ। ਦਿਖਿਆ ਦੇ ਵੀਰੇ ਅੱਗੇ ਪਿੱਛੇ। ਵੀਡੀਓ ਨਾਲ ਜੁੜੇ ਰਹੋ ਭਰਾ, ਜਮਾ ਧਿਆਨ ਨਾਲ ਹਰ ਇੱਕ ਚੀਜ਼ ਤੁਹਾਨੂੰ ਦੱਸ ਦੱਸਾਂਗੇ ਵੀਰੇ, ਜੇ ਕੋਈ ਘਾਟ ਹੋਊਗੀ ਕਿਸੇ ਵੀ ਰੀਪਰ 'ਚ। ਪੱਖੇ ਲਪੇਟਾਂ ਦਾ, ਪੱਖੇ ਵੀਰੇ 'ਚ ਸਟੀਲ ਦੇ ਲੱਗੇ ਹੋਏ ਨੇ, ਪੱਖੇ ਤਾਂ ਮਰਦੇ ਨਹੀਂ। ਲਪੇਟਾਂ ਦਾ ਜਮਾ ਓਕੇ ਹੈ ਜੀ, ਪੱਖੇ ਲਪੇਟਾਂ ਦਾ ਜਮਾ ਓਕੇ ਹੈ ਵੀਰੇ। ਅੱਗੇ ਪੀਡੀਸੀ ਦਿਖਾਵਾਂਗੇ ਤੁਹਾਨੂੰ, ਦੋ ਹਜ਼ਾਰ ਤੇਈ ਮਾਡਲ, ਦੋ ਹਜ਼ਾਰ ਤੇਈ ਮਾਡਲ ਪੀਡੀਸੀ, ਸੋਹਣੀ ਕੰਡੀਸ਼ਨ ਵਾਲਾ ਰੀਪਰ, ਚੋਪਰ ਬਾਡੀ 'ਚ ਹੈ ਜੀ। ਦੋ ਹਜ਼ਾਰ ਤੇਈ ਮਾਡਲ ਹੈ। ਰੇਟ ਵੀਰੇ ਇੱਕ ਲੱਖ ਸੱਠ ਹਜ਼ਾਰ ਦਾ ਪੈ ਜਾਊਗਾ ਇਹ ਆਪਾਂ ਨੂੰ। ਜਿਹੜੇ ਵੀ ਭਰਾ ਨੂੰ ਚਾਹੀਦਾ ਆ ਕੇ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ, ਸੰਪਰਕ ਕਰ ਸਕਦੇ ਹੋ ਵੀਰੇ, ਫੋਨ ਤੇ ਮੰਗਾ ਸਕਦੇ ਹੋ ਘਰੇ ਬੈਠੇ ਵੀਰੇ। ਜਮਾ ਜਾਇਜ਼ ਰੇਟ ਰੀਪਰ ਹੈ ਵੀਰੇ ਇਹ। ਕੰਡੀਸ਼ਨ ਪੱਖੇ ਲਪੇਟਾਂ ਦੀ ਵੀ ਵਧੀਆ ਵੀਰੇ ਦੀ, ਕੋਈ ਬਹੁਤਾ ਕੰਮ ਨਹੀਂ ਭਾਲਦਾ। ਕੁੱਲ ਤੇ ਕੁੱਲ ਵੀਰੇ ਆਪਾਂ ਨੂੰ ਪੈ ਜਾਊਗਾ ਇੱਕ ਲੱਖ ਸੱਠ ਹਜ਼ਾਰ ਦਾ ਜੀ। ਅੱਗੇ ਆ ਗਿਆ ਆਪਣੇ ਕੋਲੇ ਵੀਰੇ jagatjit, jagatjit ਦੋ ਹਜ਼ਾਰ ਵੀਹ ਮਾਡਲ ਵੀਰੇ, ਕੁੱਲ ਤੇ ਕੁੱਲ ਡੇਢ ਲੱਖ ਰੁਪਏ ਦਾ। ਫਰੰਟ ਉਗਰ ਤੇ ਵੀਹ ਮਾਡਲ ਵੀ ਰੰਗ ਲਈ ਖੜਿਆ ਭਰਾ, jagatjit ਕੰਪਨੀ ਦਾ।
ਕੁੱਲ ਡੇਢ ਲੱਖ ਰੁਪਏ 'ਚ ਵੀਰੇ ਜਗਤਜੀਤ ਦਾ ਵੀਹ ਮਾਡਲ ਕਿਤੋਂ ਨਹੀਂ ਮਿਲਣਾ ਵੀਰੇ, ਮਿਲੂਗਾ ਕਿੱਥੋਂ? ਜੀ ਐਂਡ ਬੀ ਘੋੜੇ ਨਬ ਤੋਂ। ਸਾਫ ਸੁਥਰੀ ਕੰਡੀਸ਼ਨ ਦਾ, ਟਾਪੇ ਤੇ ਬਾਸਕਟ ਲੱਗੀ ਹੋਈ ਹੈ ਵੀਰੇ, ਉੱਤੇ ਵਾਲੀ ਬਾਸਕਟ ਜਗਜੀਤ ਨਾਲ ਨਹੀਂ ਆਉਂਦੀ, ਇਹਦੇ ਲਵਾਈ ਹੋਈ ਐਕਸਟਰਾ ਵੀਰੇ। ਰੀਲ ਦੇ ਪੈਪ ਨਵੇਂ ਪਏ ਹੋਏ ਨੇ। ਹਾਂ, ਥੋੜਾ ਮੋਟਾ ਕੰਮ ਜਿਵੇਂ ਹੁੰਦਾ ਵੀਰੇ, ਉਹ ਬਲੇਡਾਂ ਵਗੈਰਾ ਦਾ ਉਹ ਭਾਲਦੇ ਹੁੰਦਾ ਰੀਪਰ। ਜਮਾਂ ਓਕੇ ਦੀ ਰਿਪੋਰਟ ਹੈ, ਲਪੇਟਾਂ ਦਾ ਜਮਾਂ ਓਕੇ ਹੈ ਜੀ। ਅੱਗੇ ਆਪਣੇ ਕੋਲੇ ਆ ਗਿਆ ਭਰਾ K S ਦੋ ਹਜ਼ਾਰ ਉੱਨੀ ਮਾਡਲ, ਦੋ ਹਜ਼ਾਰ ਉੱਨੀ ਮਾਡਲ K S ਦਾ ਰੀਪਰ ਹੈ ਜੀ। ਸਾਫ ਸੁਥਰੀ ਕੰਡੀਸ਼ਨ ਵਾਲਾ ਰੀਪਰ ਹੈ, ਜਮਾਂ ਓਕੇ ਦੀ ਰਿਪੋਰਟ ਹੈ ਜੀ ਸਾਰੇ ਪਾਸੋਂ। ਰੀਲ ਪਾਈਪਾਂ ਵਗੈਰਾ ਜਮਾਂ ਓਕੇ ਨੇ ਵੀਰੇ, ਇਹ ਤਾਂ ਖਤਮ ਹੀ ਨਹੀਂ ਹੁੰਦੀਆਂ, ਕੱਟ ਬੁਸ਼ਾਂ 'ਚ ਆ ਗਈਆਂ। ਪੱਖੇ ਲਪੇਟਾਂ ਦਾ ਜਮਾਂ ਓਕੇ ਹੈ ਵੀਰੇ, ਕੰਡੀਸ਼ਨ ਪੂਰੀ ਵਧੀਆ ਲਈ ਖੜਿਆ। ਰੇਟ ਜਮਾਂ ਜਾਇਜ਼ ਭਰਾ, ਆਪਾਂ ਨੂੰ ਇਹ ਪੈ ਜਾਊਗਾ ਇੱਕ ਲੱਖ ਸੱਠ ਹਜ਼ਾਰ ਦਾ, ਦੋ ਹਜ਼ਾਰ ਉੱਨੀ ਮਾਡਲ K S company ਦਾ ਜੀ, ਇੱਕ ਲੱਖ ਸੱਠ ਹਜ਼ਾਰ 'ਚ ਜੀ। ਜਿਹੜੇ ਭਰਾ ਨੇ ਘਰੇ ਬੈਠੇ ਵੀ ਮੰਗਾਉਣਾ ਵੀਰੇ, ਠੰਡ ਦਾ ਟਾਈਮ ਹੈ, ਤੁਸੀਂ ਘਰੇ ਬੈਠੇ ਵੀਡੀਓ ਦੇਖ ਕੇ ਆਪਾਂ ਨੂੰ ਇਹਦਾ ਸਕਰੀਨਸ਼ਾਟ ਭੇਜ ਕੇ ਘਰੇ ਬੈਠੇ ਰੀਪਰ ਮੰਗਾ ਸਕਦੇ ਹੋ ਜੀ। ਹਾਂ, ਥੋੜਾ ਮੋਟਾ ਰੇਟ ਆਪਣਾ ਫੋਨ ਤੇ ਹੋ ਜਾਊਗਾ ਜੀ, ਕੋਈ ਦਿੱਕਤ ਨਹੀਂ। ਅੱਗੇ K S ਆ ਗਿਆ ਆਪਣੇ ਕੋਲੇ ਦੋ ਹਜ਼ਾਰ ਪੱਚੀ ਮਾਡਲ, ਦੋ ਹਜ਼ਾਰ ਪੱਚੀ ਮਾਡਲ, ਪੂਰੀ ਸੋਹਣੀ ਕੰਡੀਸ਼ਨ ਵਾਲਾ ਰੀਪਰ ਹੈ ਜੀ। ਉਨਾਹਠ ਇੰਚੀ, ਉਨਾਹਠ ਇੰਚੀ ਦੀ ਵੀਰੇ ਹਰ ਇੱਕ ਬਾਈ ਨੂੰ ਪਤਾ ਹੈ, ਤਕਰੀਬਨ ਦੂਜੇ ਦੇ ਮੁਕਾਬਲੇ ਪੱਚੀ ਹਜ਼ਾਰ ਰੁਪਇਆ ਰੇਟ ਵੱਧ ਹੈ ਵੀਰੇ। ਬਲੇਡਾਂ ਦਾ ਇੱਕ ਪਾਸੇ ਹੀ ਚੱਲਿਆ ਹੈ ਜੀ, ਦੂਜਾ ਪਲਾ ਪਾਸਾ ਜਮਾ ਓਕੇ ਪਿਆ, ਆਪਾਂ ਇਸ ਨੂੰ ਚੇਂਜ ਕਰਕੇ ਚਲਾ ਸਕਦੇ ਹਾਂ। ਬਲੇਡਾਂ ਦਾ ਵੀ ਖਰਚ ਨਹੀਂ ਹੈਗਾ ਰੀਪਰ ਤੇ, ਹੋਰ ਤਾਂ ਖਰਚ ਹੋਣਾ ਹੀ ਕੀ ਹੈ। ਐ ਮੰਨ ਕੇ ਚੱਲੋ ਵੀ ਇੱਕ ਰੁਪਿਆ ਨਹੀਂ ਆਪਾਂ ਨੂੰ ਜਾ ਕੇ ਲਾਉਣ ਦੀ ਲੋੜ, ਸਿੱਧਾ ਚਲਾਉਣੀ ਹੈ ਕਰਕੇ ਗਰੀਸ ਬਲੇਡਾਂ ਦੇ ਪਾਸੇ ਕਰਕੇ ਚੇਂਜ ਵੀਰੇ। ਦੋ ਹਜ਼ਾਰ ਪੱਚੀ ਮਾਡਲ ਆ, ਰੇਟ ਦੋ ਲੱਖ ਪਚਾਸੀ ਹਜ਼ਾਰ ਉਨਾਹਠ ਇੰਚੀ ਦਾ ਵੀਰੇ। ਥੋੜਾ ਮੋਟਾ ਵੀਰੇ ਮਾਨਤਾਨ ਹੋ ਜਾਊਗਾ, ਫੋਨ ਤੇ ਗੱਲ ਕਰਕੇ ਤੁਸੀਂ ਮੰਗਾ ਸਕਦੇ ਹੋ। ਪੱਚੀ ਮਾਡਲ ਦੀ ਜ਼ਿੰਮੇਵਾਰੀ ਰਹੂਗੀ, ਪੂਰੇ ਸਾਫ ਦੀ ਜ਼ਿੰਮੇਵਾਰੀ ਰਹੂ। ਟਾਇਰ ਵੱਡੇ ਨੇ ਵੀਰੇ, ਨਾਟਕਿਆਂ ਨਾਲੇ ਵੱਡੇ ਟਾਇਰਾਂ 'ਚ ਆ ਗਿਆ। ਅੱਗੇ ਇੱਕ ਪੀਸ ਹੋਰ ਆ ਗਿਆ ਵੀਰੇ ਆਪਣੇ ਕੋਲੇ K S company ਦਾ, ਦੋ ਹਜ਼ਾਰ ਉੱਨੀ ਮਾਡਲ, ਸਤਵੰਜਾ ਇੰਚੀ ਹੈ ਜੀ, ਵੱਡੇ ਟਾਇਰਾਂ 'ਚ। ਰੀਪਰ ਇਹ ਵੀ ਆਪਾਂ ਨੂੰ ਵੀਰੇ ਪੈ ਜਾਊਗਾ ਇੱਕ ਲੱਖ ਪਚਵੰਜਾ ਹਜ਼ਾਰ ਦਾ। ਕੰਡੀਸ਼ਨ ਇਹਦੀ ਵੀ ਵਧੀਆ ਵੀਰੇ, ਇੱਕ ਲੱਖ ਪਚਵੰਜਾ ਹਜ਼ਾਰ 'ਚ ਰੀਪਰ ਪੈ ਜਾਊਗਾ। ਜਿਹੜੇ ਵੀ ਭਰਾ ਨੂੰ ਕੇਸ ਦਾ ਰੀਪਰ ਚਾਹੀਦਾ, ਜਦੋਂ ਮਰਜ਼ੀ ਆਪਣੇ ਤੋਂ ਕੰਟੈਕਟ ਕਰਕੇ ਤੁਸੀਂ ਮੰਗਾ ਸਕਦੇ ਹੋ। ਹੋਰ ਐਪਲੀਮੈਂਟ ਲੈਣਾ ਵੀਰੇ, ਜੁੜੇ ਰਹੋ ਆਪਣਾ ਇੰਸਟਾਗ੍ਰਾਮ ਤੇ ਪੇਜ ਨੇ ਵੀਰੇ ਜੀਬੀ ਗੁਰਤੇਜ ਸਿੰਘ ਤੇ ਜੀਬੀ ਘੋੜੇ ਨਾਲ, ਉਹਦੇ ਤੇ ਕੱਲੇ ਕੱਲੇ ਦੀ ਡਿਟੇਲ ਆਪਾਂ ਦਿੰਦੇ ਰਹਿੰਦੇ ਆ ਵੀਰੇ। ਡੇਲੀ ਡੇਲੀ ਅਪਡੇਟ ਦੋ ਤੋਂ ਤਿੰਨ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਵੀਰੇ ਹਰ ਇੱਕ ਐਪਲੀਮੈਂਟ ਦੀਆਂ, ਉਹਦੇ ਨਾਲ ਜ਼ਰੂਰ ਜੁੜੇ ਰਿਹਾ ਕਰੋ ਭਰਾ। ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਆਪਣੇ ਕੋਲੇ ਕੋਈ ਨਵੀਂ ਆਉਂਦੀ ਹੈ, ਵੇਚਦੇ ਆ, ਲਿਆਉਂਦੇ ਆ ਵੀਰੇ, ਸਾਰਿਆਂ ਦੀ ਅਪਡੇਟ ਮਿਲਦੀ ਰਹਿੰਦੀ ਹੈ। ਜੇ ਕਿਸੇ ਭਰਾ ਨੇ ਕੋਈ ਕੰਪੈਨ ਲੈਣੀ ਹੈ ਵੱਡੀ, ਕੰਪੈਨਾਂ ਆਪਣੇ ਕੋਲੇ ਨਵੀਆਂ ਵੀ ਨੇ ਵੀਰੇ, ਪੁਰਾਣੀਆਂ ਵੀ ਨੇ। ਜਿਹੜੀ ਵੀ ਮਰਜ਼ੀ ਕੰਪੈਨ ਲੈਣੀ ਹੈ ਕੰਪਨੀ ਦੀ, ਆਪਣੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਜੇ ਕਿਸੇ ਭਰਾ ਨੇ ਕੋਈ ਕੰਪੈਨ ਜਾਂ ਕੋਈ ਵੀ ਮਸ਼ੀਨਰੀ ਵੇਚਣੀ ਹੈ, ਆਪਾਂ ਨੂੰ ਆਪਣੇ ਦਿੱਤੇ ਗਏ ਨੰਬਰਾਂ 'ਤੇ ਤੁਸੀਂ ਫੋਟੋਆਂ ਸੈਂਡ ਕਰ ਸਕਦੇ ਹੋ। ਤੇ ਆਜੋ ਭਰਾ, ਅੱਗੇ ਆ ਗਈ K S ਉਨਾਹਠ ਇੰਚੀ ਹੈ ਜੀ, ਦੋ ਹਜ਼ਾਰ ਤੇਈ ਮਾਡਲ ਕੇ ਐਸ ਰੀਪਰ ਹੈ ਜੀ, ਉਨਾਹਠ ਇੰਚੀ ਰੀਪਰ। ਇਹ ਵੀ ਸਾਫ ਸੁਥਰਾ ਹੈ ਵੀਰੇ। ਇਹਦੇ ਵੀ ਵੀਰੇ ਜ਼ੋਰ ਮਾਰ ਕੇ ਬਲੇਡਾਂ ਦਾ ਵੀਰੇ ਪਾਸੇ ਚੇਂਜ ਕਰਨਾ ਪਊਗਾ। ਸਟੈਪ ਫਿੰਗਰਾਂ ਵੀਰੇ ਓਕੇ ਪਈਆਂ ਨੇ। ਚਲਾਈ 'ਚ ਇਹ ਵੀ ਘੱਟ ਆਇਆ ਵੀਰੇ, ਤੇਈ ਮਾਡਲ, ਫਰੰਟ ਉੱਗਰ ਤੇ ਰੰਗ ਵਧੀਆ ਲਈ ਖੜੇ ਰੀਪਰ। ਰੀਪਰ ਵੀਰੇ ਤਕਰੀਬਨ ਇਹ ਸਾਰੀ ਸਾਫ ਸੁਥਰੇ ਨੇ ਜਿਹੜੇ ਅੰਦਰ ਖੜੇ ਨੇ, ਵੱਡੇ ਟਾਇਰਾਂ 'ਚ, ਉਨਾਹਠ ਗਿਆਰਾਂ 'ਚ ਭਰਾ। ਰਹੀ ਪੱਖੇ ਲਪੇਟਾਂ ਦੀ ਗੱਲ, ਪੱਖੇ ਲਪੇਟ ਵੀ ਵੀਰੇ ਜਮਾ ਓਕੇ ਪਏ ਨੇ, ਇਹ ਵੀ ਨਹੀਂ ਆਪਾਂ ਨੂੰ ਕੁਝ ਕਰਾਉਣ ਦੀ ਲੋੜ, ਜਮਾ ਓਕੇ ਦੀ ਰਿਪੋਰਟ ਹੈ। ਰੰਗ ਰੂਪ ਦੀ ਕੰਡੀਸ਼ਨ ਪੂਰੀ ਵਧੀਆ ਲਈ ਖੜੇ ਵੀਰੇ। ਤੇ ਇਹ ਰੇਟ ਪੈ ਜੂ ਆਪਾਂ ਨੂੰ ਵੀਰੇ ਦੋ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਹੈ ਜੀ ਇਹਦੀ, ਜੇ ਕਿਸੇ ਭਰਾ ਨੂੰ ਚਾਹੀਦਾ। ਕੇਐਸ ਦੇ ਰੀਪਰ ਆਪਣੇ ਕੋਲੇ ਕਾਫੀ ਨੇ ਵੀਰੇ, ਕੁਆਲਿਟੀਆਂ ਸਾਰੀਆਂ ਮਿਲ ਜਾਣਗੀਆਂ, ਬਟ ਇਹ ਕੇਐਸ ਚ ਹੈ ਭਰਾ। ਅੱਗੇ ਆ ਗਏ ਜੀ ਆਪਣੇ ਕੋਲੇ ਬਾਹਠ ਇੰਚੀ, ਬਾਹਠ ਇੰਚੀ ਹੈ ਵੀਰੇ, ਦੋ ਹਜ਼ਾਰ ਚੌਵੀ ਮਾਡਲ ਹੈ। ਬਾਹਠ ਇੰਚੀ ਦੀ ਮਾਰਕੀਟ ਦਾ ਹਰ ਇੱਕ ਬਾਈ ਨੂੰ ਪਤਾ ਹੀ ਹੈ ਵੀਰੇ, ਤਿੰਨ ਪੱਖਿਆਂ ਵਾਲਾ ਕੇਐਸ ਦਾ ਨਵੀਂ ਸ਼ੇਪ ਵਾਲਾ ਵੀਰੇ, ਕਿੰਨੀ ਕੁ ਮਾਰਕੀਟ ਹੈ ਇਹਦੀ। ਇਹ ਆਪਾਂ ਨੂੰ ਜਮਾਂ ਜਾਇਜ਼ ਰੇਟ ਵੀਰੇ ਦੋ ਲੱਖ ਸੱਠ ਹਜ਼ਾਰ ਦਾ ਪੈ ਜਾਊਗਾ, ਬਾਹਠ ਇੰਚੀ ਭਰਾ, ਉਨਾਹਠ ਗਿਆਰਾਂ ਵਾਲੇ ਟਾਇਰਾਂ 'ਚ। ਟਾਇਰਾਂ 'ਚ ਤਕਰੀਬਨ ਸਾਰੀ ਆਪਣੇ ਕੋਲੇ ਵੱਡਿਆਂ 'ਚ ਨੇ। ਕੰਡੀਸ਼ਨ ਇਹਦੀ ਵੀ ਵੀਰੇ ਜਮਾਂ ਓਕੇ ਦੀ ਰਿਪੋਰਟ ਹੈ। ਲਪੇਟਾਂ ਪੱਖਿਆਂ ਦਾ ਇਹ ਵੀ ਜਮਾਂ ਓਕੇ ਹੈ ਭਰਾ। ਰੀਪਰ ਜਮਾ ਨਵੇਂ ਵਰਗਾ ਹੈ ਜੀ, ਨਵਾਂ ਮੰਨ ਕੇ ਲੈ ਜਿਓ। ਪੰਜਾਬ ਵਾਲਾ ਜਾਲ ਮਿਲੂਗਾ, ਪੰਜਾਬ ਵਾਲਾ ਰੀਪਰ ਹੈ ਜੀ ਇਹ, ਜਿਹੜੇ ਭਰਾ ਨੂੰ ਚਾਹੀਦਾ। ਕੁੱਲ ਤੇ ਕੁੱਲ ਦੋ ਲੱਖ ਸੱਠ ਹਜ਼ਾਰ, ਥੋੜਾ ਮੋਟਾ ਮਾਨਤਾਨ ਵੀਰੇ ਸਾਰੇ ਰੀਪਰਾਂ 'ਚ ਹੋ ਜਾਊਗਾ ਭਰਾ। ਜਦੋਂ ਮਰਜ਼ੀ ਤੁਸੀਂ ਫੋਨ ਕਰਕੇ ਫੋਨ ਤੇ ਡੀਲ ਕਰ ਸਕਦੇ ਹੋ, ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ। ਐਪਲੀਮੈਂਟ ਤੁਹਾਨੂੰ ਮਿਲਣਗੇ ਹੀ ਮਿਲਣਗੇ ਵੀਰੇ, ਇਹ ਕੋਈ ਦਿੱਕਤ ਨਹੀਂ ਵੀ ਆਪਣੇ ਕੋਲੇ ਕੋਈ ਐਪਲੀਮੈਂਟ ਨਹੀਂ ਮਿਲੂਗਾ, ਸਾਰੀਆਂ ਤਰ੍ਹਾਂ ਦੀ ਮਸ਼ੀਨਰੀ ਆਪਣੇ ਕੋਲੇ ਹੁੰਦੀ ਹੈ ਜੀ। ਹਾਂ, ਲੇਜ਼ਰਾਂ ਤੇ ਬਹੁਤ ਵੱਡਾ ਆਫਰ ਚੱਲ ਰਿਹਾ, ਜੇ ਕੋਈ ਭਰਾ ਲੇਜ਼ਰ ਲੈਣ ਦਾ ਚਾਹਵਾਨ ਹੈ। ਜੇ ਹੁਣ ਆਪਾਂ ਸਟਾਰਟਿੰਗ 'ਚ ਲੇਜ਼ਰ ਲੈਂਦੇ ਆ ਵੀਰੇ, ਬਹੁਤ ਰੇਟ ਦਾ ਫਰਕ ਪੈਂਦਾ ਭਰਾ। ਤੇ ਅੱਗੇ ਆ ਗਿਆ ਵੀਰ ਜੀ ਆਪਣੇ ਕੋਲੇ ਕੇਐਸ ਦਾ ਚੌਂਹਠ ਇੰਚੀ ਰੀਪਰ ਹੈ ਜੀ ਇਹ, ਕੇਐਸ ਕੰਪਨੀ ਦਾ ਚੰਨੀ ਟਾਈਪ। ਜਿਹੜਾ ਆਪਾਂ ਵੀਰੇ ਚੰਨੀ ਤੇ ਸਾਢੇ ਤਿੰਨ ਲੱਖ ਲਾਉਨੇ ਆ, ਇਹ ਵੀ ਚੌਵੀ ਮਾਡਲ ਹੈ ਵੀਰੇ, ਇਹ ਆਪਾਂ ਨੂੰ ਦੋ ਲੱਖ ਪੰਤਾਲੀ ਹਜ਼ਾਰ ਚ ਪੈ ਜਾਊਗਾ। ਸਾਰੇ ਫੰਕਸ਼ਨ ਚੰਨੀ ਵਾਲੇ ਨੇ, ਸਿੰਗਲ ਪੱਖੇ 'ਚ ਹੈ ਵੀਰੇ। ਕੁੱਲ ਤੇ ਕੁੱਲ ਦੋ ਲੱਖ ਪੰਤਾਲੀ ਹਜ਼ਾਰ ਚ ਚੌਵੀ ਮਾਡਲ। ਚਲਾਈ ਬਹੁਤ ਵਧੀਆ ਹੈ ਵੀਰੇ। ਮਾਰਕੀਟ ਦਾ ਹਰ ਇੱਕ ਬਾਈ ਨੂੰ ਪਤਾ ਹੈ ਵੀਰੇ, ਰੀਪਰ ਮਿਲਦਾ ਹੀ ਨਹੀਂ ਹੈਗਾ ਜਿਹਨੇ ਲੈਣਾ, ਬਹੁਤ ਘੱਟ ਰੀਪਰ ਮਿਲਦਾ ਵੀਰੇ, ਬਹੁਤ ਘੱਟ ਪੀਸ ਬਣੇ ਹੋਏ ਨੇ ਇਹ, ਪੂਰੀ ਮਾਰਕੀਟ 'ਚ ਹੈ ਵੀਰੇ ਰੀਪਰ ਇਹ। ਕੁੱਲ ਦੋ ਪੰਤਾਲੀ ਚ ਪੈ ਜਾਊਗਾ, ਸਿੰਗਲ ਪੱਖੇ ਵਾਲਾ, ਪੱਖੇ ਲਪੇਟਾਂ ਦਾ ਸਾਰੇ ਕਾਸੇ ਦੀ ਓਕੇ ਕੰਡੀਸ਼ਨ ਹੈ ਵੀਰੇ, ਕੁਛ ਨਹੀਂ ਜਾ ਕੇ ਕਰਾਉਣ ਦੀ ਲੋੜ ਭਰਾ ਆਪਾਂ ਨੂੰ। ਬਰਮ ਟਾਈਪ ਬਣਿਆ ਸਿਸਟਮ, ਚੰਨੀ ਵਾਂਗੂ ਪੱਖਿਆਂ ਦੇ ਸਾਈਡਾਂ ਦੇ ਬਰਮੇ ਲੱਗੇ ਹੋਏ ਨੇ ਵੀਰੇ। ਅੱਗੇ ਜਸਵੰਤ ਕੰਪਨੀ ਦਾ ਆ ਗਿਆ ਵੀਰੇ, ਜਸਵੰਤ ਕੰਪਨੀ ਦਾ ਦੋ ਹਜ਼ਾਰ ਤੇਈ ਚੌਵੀ ਮਾਡਲ ਹੈ ਜੀ। ਕੁੱਲ ਤੇ ਕੁੱਲ ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਪੀਸ ਪੈ ਜਾਊਗਾ ਵੀਰੇ, ਤੇਈ ਚੌਵੀ ਮਾਡਲ ਜਸਵੰਤ ਇੱਕ ਸੱਠ ਚ ਜੀ। ਪੀਸ ਇਹ ਵੀ ਪੂਰਾ ਸਾਫ ਸੁਥਰਾ ਹੈ, ਬਲੇਡਾਂ ਦੇ ਅੱਧਿਆਂ ਤੋਂ ਜ਼ਿਆਦਾ ਦੇ ਪਾਸੇ ਚੇਂਜ ਹੋਣਗੇ, ਅੱਧੇ ਕੁ ਬਲੇਡ ਨਵੇਂ ਪੈਣਗੇ ਭਰਾ। ਰੀਲ ਦੇ ਪੰਪਾਂ ਵਗੈਰਾ ਕੱਟ ਬੁਸ਼ਾਂ ਚ ਆ ਗਈਆਂ। ਕੁਆਲਿਟੀ ਵਧੀਆ ਹੈ ਵੀਰੇ, ਹਰ ਇੱਕ ਬਾਈ ਨੂੰ ਪਤਾ ਜਿਹੜੇ ਬਾਈ ਵੀਰ ਜਸਵੰਤ ਚਲਾ ਰਹੇ ਨੇ, ਚੱਲਣ 'ਚ ਰੇਲ ਹੈ, ਰੀਪਰ 'ਚ ਕੋਈ ਘਾਟ ਨਹੀਂ। ਹਾਂ, ਟਾਇਰਾਂ ਛੋਟਿਆਂ 'ਚ ਹੈ ਵੀਰੇ। ਤੇ ਕੁੱਲ ਇੱਕ ਸੱਠ, ਥੋੜਾ ਮੋਟਾ ਮਾਨਤਾਨ ਹਰ ਇੱਕ 'ਚ ਮੰਨ ਕੇ ਚੱਲਿਓ, ਬਾਹਲਾ ਲੰਬਾ ਚੌੜਾ ਵੀਰੇ ਕੋਈ ਫਰਕ ਪੈਂਦਾ ਨਹੀਂ ਹੈਗਾ। ਜੇ ਆਪਾਂ ਕੋਈ ਪੰਦਰਾਂ ਵੀਹ ਹਜ਼ਾਰ ਦਾ ਫਰਕ ਮੰਨਦੇ, ਉਹ ਨਹੀਂ ਹੋਣਾ ਵੀਰੇ। ਅੱਗੇ ਜਸਵੰਤ ਕੰਪਨੀ ਦਾ ਆ ਗਿਆ ਜੀ ਆਪਣੇ ਕੋਲੇ, ਜਸਵੰਤ ਕੰਪਨੀ ਦਾ ਦੋ ਹਜ਼ਾਰ ਇੱਕੀ ਮਾਡਲ ਰੀਪਰ ਹੈ ਜੀ। ਰੀਪਰ ਇਹ ਵੀ ਸਾਫ ਸੁਥਰਾ ਹੈ ਵੀਰੇ, ਪੂਰੀ ਸੋਹਣੀ ਕੰਡੀਸ਼ਨ ਦਾ ਰੀਪਰ ਹੈ ਜੀ। ਜਸਵੰਤ ਦੋ ਹਜ਼ਾਰ ਇੱਕੀ ਮਾਡਲ ਤੇ ਤਕਰੀਬਨ ਵੀਰੇ ਇਹ ਜੋੜਾ ਬਲੇਡਾਂ 'ਚ ਆ ਗਿਆ। ਬਲੇਡਾਂ ਦੀ ਕੰਡੀਸ਼ਨ ਵੀਰੇ, ਬਲੇਡ ਤਕਰੀਬਨ ਪੈਣਗੇ ਭਰਾ, ਬਲੇਡ ਪੈਣਗੇ। ਪੱਖੇ ਲਪੇਟਾਂ ਦਾ ਜਾਲ ਹਰਿਆਣੇ ਵਾਲੇ ਵੀਰੇ, ਜਾਲ ਜਮਾਂ ਨਵਾਂ ਹੈ। ਟਾਪੇ 'ਚ ਵੀ ਰੰਗ ਵਧੀਆ ਲਈ ਖੜਿਆ ਵੀਰੇ, ਜਿਹੜੇ ਹਿਸਾਬ ਨਾਲ ਇੱਕੀ ਮਾਡਲ ਹੈ। ਛੋਟੇ ਟਾਇਰਾਂ 'ਚ ਆ ਗਿਆ ਵੀਰੇ ਤੇ ਰੀਲ ਕੱਟ ਬੁਸ਼ਾਂ 'ਚ ਆ ਗਈ। ਫਿੰਗਰਾਂ ਸਹੀ ਨੇ ਵੀਰੇ, ਫਰੰਟ ਉੱਗਰ ਵਗੈਰਾ ਜਮਾ ਓਕੇ ਪਿਆ। ਪੰਜ ਸੱਤ ਹਜ਼ਾਰ ਲਾ ਕੇ ਰੀਪਰ ਚੱਲਣ ਵਾਲਾ ਵੀਰੇ। ਜਿਹੜੇ ਭਰਾ ਨੂੰ ਰੀਪਰ ਦੀ ਜ਼ਰੂਰਤ ਹੈ, ਕੰਟੈਕਟ ਕਰਿਆ ਕਰੋ ਵੀਰੇ। ਜਿਹੜੇ ਭਰਾ ਨੂੰ ਕੋਈ ਵੀ ਇੰਪਲੀਮੈਂਟ ਚਾਹੀਦਾ, ਜਿਵੇਂ ਲੇਜ਼ਰ ਨੇ ਵੀਰੇ, ਦਸ਼ਮੇਸ਼ ਕੁਆਲਿਟੀ ਦੀ ਜ਼ਿਆਦਾ ਚੱਲ ਰਹੇ ਨੇ ਵੀਰੇ ਆਪਣੇ ਕੋਲੇ। ਦਸ਼ਮੇਸ਼ ਦੀ ਬੁਕਿੰਗ ਬਹੁਤ ਹੋ ਰਹੀ ਹੈ ਦਸ਼ਮੇਸ਼ ਦਾ, ਤੇ ਇੱਕ ਆਪਾਂ ਆਪਣਾ ਲੇਜ਼ਰ ਤਿਆਰ ਕਰ ਰਹੇ ਹਾਂ, ਰੇਟ 'ਚ ਬਹੁਤ ਜ਼ਿਆਦਾ ਜਾਇਜ਼ ਪੈ ਰਿਹਾ ਭਰਾ। ਪੁਰਾਣਾ ਲੇਜ਼ਰ ਲੈਣ ਦੀ ਜ਼ਰੂਰਤ ਹੀ ਨਹੀਂ ਤੁਹਾਨੂੰ, ਨਵਾਂ ਵੀਰੇ ਜਿਹੜਾ ਆਪਣਾ ਆਪਦਾ ਤਿਆਰ ਕਰਾ ਰਹੇ ਹਾਂ ਬਹੁਤ ਜ਼ਿਆਦਾ ਜਾਇਜ਼ 'ਚ ਤੇ ਕੁਆਲਿਟੀ ਨੰਬਰ ਇੱਕ ਵੀਰੇ। ਪਿਛਲੀ ਵਾਰ ਡੇਢ ਸੌ ਪੀਸ ਆਪਣਾ ਵੇਚਿਆ ਹੋਇਆ, ਇਹ ਬਹੁਤ ਵਧੀਆ ਚੱਲ ਰਿਹਾ ਵੀਰੇ, ਬਹੁਤ ਵਧੀਆ ਵਿਕ ਰਿਹਾ। ਤੇ ਜਸਵੰਤ ਦਿਖਾ ਦੇ ਭਰਾ। ਤੇ ਇਹਦੀ ਰੇਟ ਦੀ ਗੱਲ ਕਰੀਏ ਵੀਰੇ, ਇਹ ਆਪਾਂ ਨੂੰ ਡੇਢ ਕੁ ਲੱਖ ਰੁਪਏ ਦਾ ਰੀਪਰ ਪੈ ਜਾਊਗਾ। ਪੂਰੀ ਸੋਹਣੀ ਜੀ ਕੰਡੀਸ਼ਨ ਵਾਲਾ ਰੀਪਰ ਹੈ ਵੀਰੇ।
ਜਗਜੀਤ ਟੈਪ
ਹੈ।
ਮੈਂ ਜਗਜੀਤ ਟੈਪ ਹੈ ਇਹ।
ਹਾਂ, ਅੱਗੇ ਆ ਜਾਓ ਭਰਾ ਜਸਵੰਤ ਤੇ। ਜਸਵੰਤ ਦੋ ਹਜ਼ਾਰ ਚੌਵੀ ਮਾਡਲ ਆ ਗਿਆ ਜੀ ਇਹ, ਦੋ ਹਜ਼ਾਰ ਚੌਵੀ ਮਾਡਲ ਜਸਵੰਤ ਪੰਜ ਸੌ ਤੇਰਾਂ। ਰੀਪਰ ਇਹ ਵੀ ਪੂਰਾ ਵਧੀਆ ਵੀਰੇ। ਬਲੇਡਾਂ ਦਾ ਤਕਰੀਬਨ ਅੱਧੇ ਕੁ ਬਲੇਡ ਇੱਕ ਪਾਸਾ ਲਈ ਖੜੇ ਨੇ ਵੀਰੇ। ਪੱਖੇ ਲਪੇਟਾਂ ਦਾ ਓਕੇ ਵੀਰੇ। ਟਾਇਰ ਵੱਡਿਆਂ 'ਚ ਆ ਗਿਆ ਵੀਰੇ, ਟਰੈਕਟਰ ਵਾਲੇ ਟਾਇਰਾਂ 'ਚ ਆ ਗਿਆ ਇਹ, ਸਿੰਗਲ ਗੁੱਡੀ 'ਚ। ਟਾਇਰ ਦੀ ਕਸਾਈ ਬਹੁਤ ਘੱਟ ਹੈ ਇਹਦੀ। ਕੰਡੀਸ਼ਨ ਵਧੀਆ ਵੀਰੇ, ਰੇਟ ਜਮਾ ਜਾਇਜ਼, ਇੱਕ ਲੱਖ ਅੱਸੀ ਹਜ਼ਾਰ, ਚੌਵੀ ਮਾਡਲ ਜਸਵੰਤ ਕੰਪਨੀ ਦਾ ਰੀਪਰ ਹੈ ਵੀਰੇ। ਇਹ ਰੀਪਰ ਵੀਰੇ ਜਿਹੜੇ ਆਪਣੇ ਕੋਲੇ ਅੰਦਰ ਸਟਾਕ ਖੜੇ ਤੁਹਾਨੂੰ ਦਿਖਾਤਾ ਭਰਾ। ਜਿਹੜੇ ਭਰਾ ਨੇ ਕੋਈ ਸੁਪਰ ਸੀਡਰ, ਕੋਈ ਹੋਰ ਇੰਪਲੀਮੈਂਟ ਲੈਣਾ, ਉਹ ਸਾਰੇ ਨੇ ਜੁੜੇ ਰਹੋ ਵੀਰੇ ਇਸੇ ਵੀਡੀਓ ਨਾਲ, ਸਕਿਪ ਨਾ ਕਰਿਓ ਇਹਨੂੰ ਤੇ ਕੰਟੀਨਿਊ ਰੱਖਿਓ। ਨੈਕਸਟ ਪਾਰਟ 'ਚ ਵੀਰੇ ਬਣਾਵਾਂਗੇ ਹੁਣੇ ਵੀਡੀਓ ਚੱਲਦੇ ਚੱਲਦੇ ਨੈਕਸਟ ਪਾਰਟ 'ਚ ਇਹ ਵੱਡਾ ਨਾ ਹੋ ਜਾਵੇ ਭਰਾ ਭਾਗ। ਹੁਣ ਤੁਹਾਨੂੰ ਦਿਖਾਉਂਦੇ ਆ ਵੀਰੇ ਰੀਪਰ ਹੋਰ ਵੀ ਜਿਹੜੇ ਘੱਟ ਰੇਟ ਵਾਲੇ ਨੇ ਆਪਣੇ ਕੋਲੇ, ਕੋਈ ਸੱਠ ਸੱਤਰ ਹਜ਼ਾਰ ਵਾਲੇ ਰੀਪਰ, ਉਹ ਦਿਖਾਉਂਦੇ ਆ ਜੀ।